ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਟੱਡੀ ਸਕੁਏਅਰ ਤੋਂ ਮਨਪ੍ਰੀਤ ਸਿੰਘ ਚੀਮਾ ਜੀ ਮੇਰੇ ਨਾਲ ਮੌਜੂਦ ਨੇ। ਨਵੰਬਰ ਇਨਟੇਕ ਬਹੁਤ ਚੰਗਾ ਲੰਘਿਆ ਸਟੱਡੀ ਸਕੁਏਅਰ ਦਾ ਔਰ ਕਾਫੀ ਵੱਡੀ ਗਿਣਤੀ ਦੇ ਵਿੱਚ ਸਟੂਡੈਂਟਸ ਨੂੰ visa ਮਿਲੇ। ਔਰ ਹੁਣ ਇਹ ਰਿਕਮੈਂਡੇਸ਼ਨ ਹੈ, ਕਿਉਂਕਿ ਬਹੁਤ ਸਾਰੀਆਂ universities ਦੀ, ਆਲਮੋਸਟ ਸਾਰੀਆਂ universities ਦੀਆਂ ਡੈਡਲਾਈਨਸ ਨਵੰਬਰ ਇਨਟੇਕ ਦੇ ਲਈ ਲੰਘ ਚੁੱਕੀਆਂ ਨੇ, ਸੋ ਕੀ ਹੁਣ ਨਵੰਬਰ ਇਨਟੇਕ ਅਪਲਾਈ ਕਰਨਾ ਚਾਹੀਦਾ ਜਾਂ ਨਹੀਂ? ਇੱਕ ਤਾਂ ਇਹਦਾ ਜਵਾਬ ਲਵਾਂਗੇ ਮਨਪ੍ਰੀਤ ਚੀਮਾ ਜੀ ਤੋਂ। ਔਰ ਜਨਵਰੀ ਇਨਟੇਕ ਦੇ ਵਿੱਚ ਵੀ ਕੀ ਨਵੰਬਰ ਇਨਟੇਕ ਦੀ ਤਰ੍ਹਾਂ australia ਖੁੱਲ੍ਹ ਕੇ visa ਦੇਗਾ, ਕਿੰਨਾ ਪ੍ਰੋਫਾਈਲਸ ਨੂੰ ਵੀਜ਼ੇ ਆਣਗੇ, ਇਹਨਾਂ ਤਮਾਮ ਸਵਾਲਾਂ ਦੇ ਉੱਤੇ ਗੱਲ ਕਰਾਂਗੇ। ਮਨਪ੍ਰੀਤ ਚੀਮਾ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕਿਸ ਤਰ੍ਹਾਂ ਦਾ ਰਿਹਾ ਸਟੱਡੀ ਸਕੁਏਅਰ ਦਾ ਨਵੰਬਰ ਇਨਟੇਕ ਔਰ ਹੁਣ ਫਾਈਲ ਲਾਉਣੀ ਚਾਹੀਦੀ ਹੈ ਜਾਂ ਨਹੀਂ? ਕਿਉਂਕਿ ਕੁਝ ਸਟੂਡੈਂਟਸ ਦੀ ਕੋਸ਼ਿਸ਼ ਹੈ ਕਿ ਨਵੰਬਰ ਇਨਟੇਕ ਦੀ ਫਾਈਲ ਲਾ ਲਈਏ। ਕਿਸ ਤਰ੍ਹਾਂ ਦੇ ਨੁਕਸਾਨ ਨੇ ਉਹਨਾਂ ਨੂੰ?
ਅ, ਜੀ ਸਰ, ਐਕਚੁਅਲੀ ਨਵੰਬਰ ਇਨਟੇਕ ਬਹੁਤ ਵਧੀਆ ਗਿਆ। universities ਨੇ ਆਫਰਸ ਵੀ ਦਿਲ ਖੋਲ ਕੇ ਦਿੱਤੀਆਂ ਔਰ high commission ਨੇ ਵੀਜ਼ਾਸ ਵੀ ਦਿੱਤੇ। ਹਜੇ ਵੀ high commission ਦੇ ਵਿੱਚ ਬਹੁਤ ਫਾਈਲਸ ਆਲਰੇਡੀ ਲੌਜਡ ਹੈ ਤਾਂ ਬਹੁਤ ਹੋਣ ਵਾਲੀਆਂ ਨੇ ਜਿਨ੍ਹਾਂ ਦੀਆਂ ਜੀਟੀਜ਼ ਅੰਡਰ ਪ੍ਰੋਸੈਸ ਨੇ ਨਵੰਬਰ ਇਨਟੇਕ ਦੀਆਂ। ਅ, ਹੁਣ ਨਵੰਬਰ ਇਨਟੇਕ, ਜਿੱਦਾਂ ਤੁਸੀਂ ਕਿਹਾ ਕਿ ਨਵੰਬਰ ਇਨਟੇਕ ਦੇ ਵਿੱਚ ਹੁਣ ਕਰਨ ਦਾ ਕੋਈ ਫਾਇਦਾ ਹੈ ਕਿ ਨਹੀਂ, ਦੇਖੋ, ਮੋਸਟਲੀ ਆਲਮੋਸਟ ਸਾਰੀ universities ਦੀ ਡੈਡਲਾਈਨ ਜਾ ਚੁੱਕੀਆਂ ਨੇ। ਮੈਂ ਹਰ ਬੱਚੇ ਨੂੰ ਇਹੀ ਸੁਜੈਸਟ ਕਰਾਂਗਾ ਕਿ ਹੁਣ ਤਾਂ ਜਨਵਰੀ ਇਨਟੇਕ ਦੇ ਵਾਸਤੇ ਹੀ ਅਪਲਾਈ ਕਰਨ ਬੱਚੇ। ਔਰ ਜਨਵਰੀ ਇਨਟੇਕ ਵੀ ਬਹੁਤ ਫਾਸਟਲੀ ਸੀਟਸ ਫਿਲ ਹੁੰਦੀਆਂ ਪਈਆਂ ਨੇ, because ਜਿੰਨਾ ਵੀ ਸਟੂਡੈਂਟ ਸੀਗਾ ਨਵੰਬਰ ਵਾਲਾ, ਉਹ ਵੀ ਡੈਫਰ ਹੋ ਰਿਹਾ ਜਨਵਰੀ ਦੇ ਵਿੱਚ ਔਰ ਜਨਵਰੀ 'ਚ ਫਰੈਸ਼ ਬੱਚਾ ਵੀ ਅਪਲਾਈ ਕਰ ਰਿਹਾ। ਬਹੁਤ ਕੋਰਸਿਸ ਇਦਾਂ ਦੇ ਆ ਜਿਹੜੇ ਹੁੰਦੇ ਹੀ ਸਿਰਫ ਜਨਵਰੀ ਇਨਟੇਕ ਦੇ ਵਿੱਚ ਆ, ਜਿੱਦਾਂ ਨਰਸਿੰਗ ਦਾ ਪ੍ਰੋਗਰਾਮ ਹੈ, ਜਨਵਰੀ ਦੇ ਵਿੱਚ ਹੀ ਹੁੰਦਾ ਸਿਰਫ। ਔਰ ਆਲਮੋਸਟ ਕਈ universities ਦੀਆਂ ਸੀਟਸ ਬਿਲਕੁਲ ਖਤਮ ਹੋ ਚੁੱਕੀਆਂ ਨਰਸਿੰਗ ਦੀਆਂ ਔਰ ਅ, ਕਾਫੀ universities ਹਜੇ ਹੈ ਜਿਨ੍ਹਾਂ ਦੇ ਵਿੱਚ ਸੀਟਸ ਹੈ, ਬਟ ਬਹੁਤ ਜਲਦੀ ਫਿਲ ਹੋ ਰਹੀਆਂ ਸੀਟਸ। ਤਾਂ ਮੈਂ ਹਰ ਬੱਚੇ ਨੂੰ ਇਹੀ ਕਹੂੰਗਾ ਕਿ ਦੇਖੋ, ਅਗਰ ਜ- ਜਿਹੜਾ ਬੱਚਾ ਨਵੰਬਰ ਇਨਟੇਕ ਕਿਸੇ ਕਾਰਨ ਤੋਂ ਮਿਸ ਕਰ ਗਿਆ ਸੀ ਜਾਂ ਉਹਦਾ ਆਇਲਸ ਨਹੀਂ ਸੀਗਾ ਹਜੇ ਹੋਇਆ ਜਾਂ ਉਹਨਾਂ ਦੇ ਫਾਈਨੈਂਸ਼ੀਅਲਸ ਦਾ ਅਰੇਂਜਮੈਂਟ ਨਹੀਂ ਸੀ ਹੋ ਪਾਇਆ, ਹੁਣ ਉਹ ਜਨਵਰੀ ਇਨਟੇਕ ਲਈ ਹੋਰ ਜ਼ਿਆਦਾ ਡਿਲੇ ਨਾ ਕਰਨ, because January intake almost ਆ ਗਿਆ, ਐਡਮਿਸ਼ਨਸ ਹੋ ਰਹੀਆਂ ਨੇ ਔਰ ਇਹੀ ਦੋ ਤਿੰਨ ਮਹੀਨੇ ਆ ਜਿਹਦੇ ਵਿੱਚ ਤੁਸੀਂ ਆਪਣੀ ਸਾਰੀ offer ਲੈਟਰਸ ਲੈ ਕੇ ਆਪਣੇ ਫਾਈਨੈਂਸ਼ੀਅਲਸ ਅਪਰੂਵ ਕਰਵਾ ਕੇ high commission 'ਚ ਫਾਈਲ ਲਗਾਓਗੇ।
ਬਿਲਕੁਲ ਠੀਕ ਹੈ। ਸੋ ਨਵੰਬਰ ਇਨਟੇਕ ਦਾ ਸਕਸੈਸ ਰੇਟ ਕਿਸ ਤਰ੍ਹਾਂ ਦਾ ਰਿਹਾ? ਕੁਝ ਕੁ ਰਿਜ਼ਲਟ ਹਜੇ ਵੀ ਬਾਕੀ ਹੋਣਗੇ ਤੇ ਸਕਸੈਸ ਰੇਟ ਕਿੰਨਾ ਕੁ ਰਿਹਾ ਨਵੰਬਰ ਇਨਟੇਕ ਦਾ?
ਦੇਖੋ, ਸਕਸੈਸ ਰੇਟ ਤਾਂ ਅ, ਬਹੁਤ ਅੱਛਾ ਰਿਹਾ ਨਵੰਬਰ ਇਨਟੇਕ ਦਾ, ਕਿਉਂਕਿ ਸਕਰੂਟਨਿੰਗ ਹੀ ਇੰਨੀ ਕੁ ਹੋ ਰਹੀ ਹੈ ਔਰ documents ਹੀ ਇੰਨੇ ਕੁ ਜ਼ਿਆਦਾ ਚੈੱਕ ਕਰ ਰਹੀਆਂ universities ਕਿ high commission ਨੂੰ ਜ਼ਿਆਦਾ ਕੁਝ ਦੇਖਣਾ ਹੀ ਨਹੀਂ ਪੈ ਰਿਹਾ ਔਰ ਬਹੁਤ ਕਰੀਮ ਪ੍ਰੋਫਾਈਲਸ ਹੀ ਅੱਗੇ ਜਾ ਰਹੀਆਂ ਨੇ। ਕਰੀਮ ਇਨ ਦਾ ਸੈਂਸ ਕਿ ਹੁਣ ਚੀਜ਼ਾਂ ਬਹੁਤ ਬਦਲ ਗਈਆਂ ਕਿ ਪਹਿਲਾਂ ਅਕੈਡਮਿਕਲੀ ਸਿਰਫ ਬੱਚਾ ਸਟਰੋਂਗ ਚਾਹੀਦਾ ਸੀਗਾ, ਹੁਣ ਉਹਨਾਂ ਦੇ ਪੇਰੈਂਟਸ ਫਾਈਨੈਂਸ਼ੀਅਲੀ ਵੀ ਉਨੇ ਹੀ ਸਟਰੋਂਗ ਚਾਹੀਦੇ ਅਗਰ ਬੱਚੇ ਨੇ ਅਪਲਾਈ ਕਰਨਾ ਹੈ। ਤਾਂ ਜਿਹੜਾ ਉਹ ਸਾਰੀਆਂ ਚੈੱਕਲਿਸਟ ਨੂੰ ਕਲੀਅਰ ਕਰਦਾ ਹੋਇਆ high commission ਤੱਕ ਪਹੁੰਚ ਰਿਹਾ, ਉਹਨਾਂ ਨੂੰ high commission ਜ਼ਿਆਦਾ ਤੰਗ ਨਹੀਂ ਕਰ ਰਿਹਾ ਔਰ ਬਹੁਤ ਈਜ਼ੀਲੀ ਵੀਜ਼ਾਸ ਦੇ ਰਿਹਾ। ਔਰ ਸਕਸੈਸ ਰੇਟ ਆਲਮੋਸਟ ਮੈਂ ਕਹੂੰਗਾ ਕਿ more than ninety five percent success rate ਰਿਹਾ ਬੱਚਿਆਂ ਦਾ ਹੁਣ ਤੱਕ। ਔਰ ਜਿਹੜੀਆਂ ਫਾਈਲਸ ਲੌਜ ਹੋ ਰਹੀਆਂ ਜਾਂ ਹੋਣ ਵਾਲੀਆਂ ਨੇ, ਉਹਨਾਂ ਤੋਂ ਵੀ ਸਾਨੂੰ ਉਮੀਦ ਹੈ ਕਿ ਰਿਜ਼ਲਟ ਬਹੁਤ ਅੱਛੇ ਆਉਣਗੇ।
ਬਿਲਕੁਲ ਠੀਕ ਹੈ। ਸੋ ਸਟੱਡੀ ਸਕੇਅਰ ਦਾ ਸਕਸੈਸ ਰੇਟ ਵੀ ਬਹੁਤ ਜ਼ਿਆਦਾ ਅੱਛਾ ਰਿਹਾ ਔਰ ਹੁਣ ਸਟੂਡੈਂਟ ਨਵੰਬਰ ਇਨਟੇਕ ਦੇ ਵਿੱਚ ਅਗਰ ਫਾਈਲ ਲਾਉਣਗੇ ਮਨਪ੍ਰੀਤ ਜੀ, ਤੇ ਫਿਰ ਇਹਦਾ ਮਤਲਬ ਹੈ ਡੈਫਰ ਦੀ ਸੰਭਾਵਨਾ ਹੀ ਬਣਦੀ ਹੈ ਜੇ ਅਗਰ ਬੱਚੇ ਹੁਣ ਵੀ offer Letter ਲੈਣਗੇ ਤਾਂ।
ਜੀ ਬਿਲਕੁਲ ਬਿਲਕੁਲ। ਵੈਸੇ ਤਾਂ ਕਿਸੇ university ਨੇ, ਕੋਈ ਇੱਕ ਦੋ universities ਹੋਣਗੀਆਂ ਜਿਹੜੀਆਂ ਹਜੇ ਵੀ ਐਂਟਰਟੇਨ ਕਰ ਰਹੀਆਂ ਨੇ ਨਵੰਬਰ ਇਨਟੇਕ ਦੇ ਵਿੱਚ, ਜਿਨ੍ਹਾਂ ਕੋਲ ਕੁਝ ਸੀਟਸ ਰਹਿ ਗਈਆਂ ਹੋਣਗੀਆਂ, ਪਰ ਉਹ ਵੀ ਵਿਦ ਫਾਈਨੈਂਸ਼ੀਅਲਸ ਦੇ ਨਾਲ ਹੀ approval ਦੇ ਰਹੀਆਂ ਕਿ ਸਾਨੂੰ ਫੰਡਸ ਵੀ ਭੇਜਣੇ ਪੈਣਗੇ ਨਾਲ ਹੀ offer Letter ਦੇ ਟਾਈਮ ਹੀ, ਤਾਂ ਜੋ university ਦੋਨੋਂ ਚੀਜ਼ਾਂ ਨੂੰ ਅਸੈਸਮੈਂਟ ਕਰਕੇ ਹੀ offer Letter ਦੇ ਔਰ ਸਿੱਧਾ ਆਪਾਂ ਨੂੰ ਫੀ ਪੇਮੈਂਟ ਦੀ approval ਆ ਜਾਏ। ਅਦਰਵਾਈਜ਼ ਹੁਣ ਨਵੰਬਰ ਇਨਟੇਕ ਨੂੰ ਅਸੀਂ ਇਹੀ ਸਮਝੀਏ ਕਿ ਆਲਮੋਸਟ ਖਤਮ ਹੋ ਗਿਆ ਔਰ ਜਨਵਰੀ ਤੇ ਕੰਸੰਟਰੇਟ ਕਰੀਏ।
ਸਿਰਫ ਜਨਵਰੀ ਇਨਟੇਕ ਤੇ ਫੋਕਸ ਕਰਨਾ ਚਾਹੀਦਾ ਹੈ। ਸੋ ਮਨਪ੍ਰੀਤ ਜੀ ਨੇ ਸਾਫ਼ ਕਹਿ ਦਿੱਤਾ। ਉਹ ਵਿਦਿਆਰਥੀ ਜਿਹੜੇ ਹਜੇ ਵੀ ਸੋਚ ਰਹੇ ਨੇ ਕਿ ਨਵੰਬਰ ਇਨਟੇਕ ਤੇ, ਜਿਵੇਂ ਇਹਨਾਂ ਨੇ ਕਿਹਾ ਕਿ offer Letter ਦੇ ਨਾਲ ਹੀ ਫੰਡਸ ਦੇ ਸਾਰੇ ਅਰੇਂਜਮੈਂਟ ਨੇ ਜਿਹੜੇ ਉਹ ਪ੍ਰੂਵ ਕਰਨੇ ਪੈਣਗੇ, ਆਪਣੇ ਫੰਡਸ ਦੀ ਵੈਰੀਫਿਕੇਸ਼ਨ ਵਗੈਰਾ, ਮੈਨੂੰ ਲੱਗਦਾ ਇਹ ਸੰਭਵ ਨਹੀਂ ਹੋਣਾ ਵਿਦਿਆਰਥੀਆਂ ਦੇ ਲਈ ਵੀ। ਸੋ ਬੈਟਰ ਹੈ ਹੁਣੇ ਤੁਸੀਂ ਜਨਵਰੀ ਇਨਟੇਕ ਦੇ ਵਿੱਚ ਫੋਕਸ ਕਰੋ ਔਰ ਨਵੰਬਰ ਇਨਟੇਕ ਨੂੰ ਹੁਣ ਅਸੀਂ ਮੁਕੰਮਲ ਤੌਰ ਦੇ ਉੱਤੇ ਸਟੱਡੀ ਸਕੇਅਰ ਵੱਲੋਂ ਫਾਈਲਸ ਨਹੀਂ ਲੌਜ ਕੀਤੀਆਂ ਜਾਣਗੀਆਂ, ਅਸੀਂ ਇਹ ਮੰਨ ਕੇ ਚੱਲੀਏ। Thank you so much Manpreet Cheema ji. Screen ਤੇ ਨੰਬਰ ਹੈ, ਕੋਈ ਵੀ ਵਿਦਿਆਰਥੀ ਕਿਸੇ ਵੀ ਤਰ੍ਹਾਂ ਦਾ ਜ਼ਿਹਨ 'ਚ ਸਵਾਲ ਹੈ ਤੇ ਜ਼ਰੂਰ ਕਾਲ ਕਰ ਸਕਦਾ ਹੈ ਮਨਪ੍ਰੀਤ ਚੀਮਾ ਜੀ ਦੇ ਨਾਲ ਔਰ ਸਟੱਡੀ ਸਕੇਅਰ ਦੀ ਟੀਮ ਦੇ ਨਾਲ, ਔਰ ਕੋਈ ਵੀ ਮਨ 'ਚ ਵਹਿਮ ਹੈ ਤੇ ਉਹਨੂੰ ਦੂਰ ਕਰ ਸਕਦਾ ਹੈ। Thank you so much.
Thank you sir.